ਛੇ ਤਰੀਕ ਨੂੰ ਸਵੇਰੇ ਕੰਮ ਤੇ ਗਏ ਆ, ਪਰ ਰਾਤ ਨੂੰ ਇਹ ਘਰ ਨਹੀਂ ਵਾਪਸ ਆਏ ਜੀ।
ਕੋਈ ਡਿਪਰੈਸ਼ਨ ਦੇ ਵਿੱਚ ਤਾਂ ਨਹੀਂ ਸੀ?
ਜੀ, ਉਹਨੂੰ ਇਹੀ ਡਿਪਰੈਸ਼ਨ ਹੁੰਦਾ ਸੀ ਕਿ ਮੇਰੀ ਵਾਈਫ ਚਲੀ ਗਈ ਹੈ, ਹੋਰ ਉਹਨੂੰ ਕੋਈ ਕਿਸੇ ਨਾਲ ਨਹੀਂ ਸੀ ਹੈਗਾ। ਜੀ, ਪਰਿਵਾਰ ਦੇ ਵਿੱਚ ਕੋਈ ਵੀ ਨਹੀਂ ਹੈ। ਵੱਡਾ ਬ੍ਰਦਰ ਸੀ, ਉਹ ਪੂਰਾ ਹੋ ਗਿਆ, ਮੰਮੀ ਪਾਪਾ ਵੀ ਪੂਰੇ ਹੋ ਗਏ ਤੇ ਇਹਦੇ ਫਾਦਰ ਸਾਹਿਬ ਸੀ, ਉਹ ਵੀ ਪੂਰੇ ਹੋ ਗਏ।
ਜਦੋਂ ਦਾ ਵੀਰ ਲਾਪਤਾ ਹੋਇਆ, ਕੀ ਬੀਤ ਰਹੀ ਹੈ ਉਸ ਉਸ ਸਮੇਂ ਤੋਂ?
ਵੀਰੇ, ਹੁਣ ਤੇ ਇਹੀ ਬੀਤ ਰਹੀ ਹੈ, ਮੇਰਾ ਵੀਰ ਹੁਣੇ ਆਂਦਾ, ਹੁਣੇ ਆਂਦਾ, ਬਸ ਸਾਨੂੰ ਤਾਂ ਕੁਝ ਸਮਝ ਨਹੀਂ ਆਉਂਦਾ ਜੀ।
ਤਾਂ ਭੈਣੇ, ਕਿੰਨੀਆਂ ਕਿ ਦੁਆਵਾਂ ਤੋਂ ਬਾਅਦ ਮਿਲਿਆ ਸੀ ਭਰਾ ਇਹ?
ਮੇਰੇ ਛੋਟਾ ਵੀਰ ਹੁੰਦਾ, ਸਭ ਦਾ ਲਾਡਲਾ ਹੁੰਦਾ ਵਾ। ਅਸੀਂ ਤਾਂ ਇਹ ਕਹਿੰਦੇ ਕਿ ਮੇਰਾ ਵੀਰ ਘਰੇ ਆ ਜਾਵੇ।
NATION POST ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ। ਅੱਜ ਦੇ ਜ਼ਮਾਨੇ ਦੇ ਵਿੱਚ ਲਹੂ ਚਿੱਟਾ ਹੁੰਦਾ ਨਜ਼ਰ ਆਉਂਦਾ ਹੈ, ਭਰਾ ਭਰਾ ਦਾ ਦੁਸ਼ਮਣ ਬਣ ਜਾਂਦਾ ਹੈ, ਜਾਇਦਾਦਾਂ ਪਿੱਛੇ ਭਰਾ ਭਰਾ ਨੂੰ ਮਾਰਦਾ ਹੋਇਆ ਨਜ਼ਰ ਆ ਰਿਹਾ ਹੈ। ਪਰ ਅੰਮ੍ਰਿਤਸਰ ਦੀਆਂ ਤਸਵੀਰਾਂ ਸਾਂਝੀਆਂ ਜਾ ਰਹੀਆਂ। ਭੈਣ ਜਿਹੜੀ ਆਪਣੇ ਭਰਾ ਦੀ ਭਾਲ ਦੇ ਵਿੱਚ, ਜਾਨੀ ਕਿ ਭਰਾ ਲਾਪਤਾ ਹੋ ਜਾਂਦਾ, ਉਸ ਦੀ ਤਲਾਸ਼ ਦੇ ਵਿੱਚ ਹੱਥਾਂ ਦੇ ਵਿੱਚ ਪੋਸਟਰ ਫੜੇ ਹੋਏ ਨੇ ਅਤੇ ਆਪਣੇ ਭਰਾ ਦੀ ਭਾਲ ਦੇ ਵਿੱਚ ਅਪੀਲ ਲਾਉਂਦੀ ਹੋਈ ਨਜ਼ਰ ਆ ਰਹੀ ਹੈ। ਭੈਣ ਭਰਾ ਦਾ ਪਿਆਰ ਜਿਹੜਾ ਇਹ ਨਜ਼ਰ ਆ ਰਿਹਾ, ਭੈਣ ਦਾ ਰੋ ਰੋ ਬੁਰਾ ਹਾਲ ਹੈ। ਭੈਣ ਭਰਾ ਹੀ ਇੱਕ ਦੂਜੇ ਦਾ ਆਸਰਾ ਸੀ, ਪਰ ਜਦੋਂ ਦਾ ਇਦਾਂ ਦਾ ਭਰਾ ਲਾਪਤਾ ਹੋਇਆ, ਇਹਨਾਂ ਦੀ ਦੁਨੀਆ ਹੀ ਉੱਜੜ ਗਈ। ਤਾਂ ਭੈਣ ਬੁਰੇ ਹਾਲਾਤਾਂ ਦੇ ਵਿੱਚ ਜਿਹੜੀ ਹੱਥ ਦੇ ਵਿੱਚ ਪੋਸਟਰ ਫੜਿਆ ਹੋਇਆ, ਸੈਂਤੀ ਸਾਲ ਦੀ ਉਮਰ ਸੀ ਇਹਨਾਂ ਦੇ ਭਰਾ ਦੀ, ਪਰ ਜਦੋਂ ਦਾ ਲਾਪਤਾ ਹੋਇਆ ਭੈਣ ਦਾ ਬੁਰਾ ਹਾਲ ਹੈ। ਤਾਂ ਆਪਣੇ ਚਾਰ ਸਾਲ ਦੇ ਬੱਚੇ ਦੇ ਨਾਲ ਇਹ ਭੈਣ ਜਿਹੜੀ ਹੈ ਰੋਡ ਚੌਰਾਹਾਂ ਦੇ ਉੱਪਰ ਜਾ ਰਹੀ ਹੈ, ਹੱਥਾਂ ਦੇ ਵਿੱਚ ਪੋਸਟਰ ਫੜੇ ਹੋਏ ਨੇ ਤੇ ਅਪੀਲ ਲਾ ਰਹੀ ਹੈ ਕਿ ਇਹਨਾਂ ਦਾ ਭਰਾ ਮਿਲ ਜਾਵੇ ਤੇ ਇਹਨਾਂ ਦਾ ਜਿਹੜਾ ਜੀਵਨ ਜਿਹੜਾ ਆਸਰਾ ਸੀ ਇਹਨਾਂ ਦਾ, ਫਿਰ ਤੋਂ ਸਹੀ ਜੀਵਨ ਬਿਤਾਉਣ। ਤੇ ਭੈਣੇ, ਨਾਮ ਕੀ ਹੈ ਤੁਹਾਡਾ?
ਜੀ, ਨੀਤੂ ਖਨਵਾਲ।
ਨੀਤੂ ਭੈਣੇ, ਕੀ ਹੋਇਆ ਤੁਹਾਡੇ ਭਰਾ ਨੂੰ ਤੇ ਕਿੰਨੇ ਚਿਰ ਤੋਂ ਲਾਪਤਾ ਹੈ?
ਜੀ, ਵੀਰ ਨੂੰ ਤਾਂ ਕੁਝ ਵੀ ਨਹੀਂ ਹੋਇਆ। ਛੇ ਤਰੀਕ ਨੂੰ ਸਵੇਰੇ ਕੰਮ ਤੇ ਗਏ ਆ, ਪਰ ਰਾਤ ਨੂੰ ਇਹ ਘਰ ਨਹੀਂ ਵਾਪਸ ਆਏ ਜੀ।
ਕਿੰਨੇ ਦਿਨ ਹੋ ਚੱਲੇ?
ਜੀ, ਮਹੀਨਾ ਹੋ ਚੱਲਾ ਜੀ, ਅੱਜ ਤਾਂ ਤਿੰਨ ਤਰੀਕ ਹੋ ਗਈ, ਛੇ ਤਰੀਕ ਦਾ ਗੁੰਮ ਹੋਇਆ ਜੀ।
ਉਮਰ ਕਿੰਨੀ ਹੈ ਭਰਾ ਤੁਹਾਡੇ ਦੀ ਤੇ ਇਹਨਾਂ ਦੇ ਪਰਿਵਾਰ ਬਾਰੇ ਜਾਣਨਾ ਚਾਹੁੰਦਾ।
ਜੀ, ਸੈਂਤੀ ਸਾਲ ਉਮਰ ਹੈ ਜੀ। ਪਰਿਵਾਰ 'ਚ ਜੀ ਬਸ ਇਹਨਾਂ ਦੀ ਵਾਈਫ ਜਿਹੜੀ ਹੈ ਅਕਤੂਬਰ ਮਹੀਨੇ ਦੀ ਗਈ ਹੈ, ਪਰ ਉਹ ਵਾਪਸ ਨਹੀਂ ਆਈ ਜੀ ਅਜੇ ਤੱਕ।
ਤੇ ਸਮਾਜੀ ਸੰਤੁਲਨ ਸਹੀ ਹੈ ਵੀਰ- ਅਹ ਵੀਰ ਦਾ? ਭਰਾ ਮੈਂਟਲੀ ਵੀ ਅਪਸੈਟ ਤਾਂ ਨਹੀਂ ਹੈ, ਕੋਈ ਡਿਪਰੈਸ਼ਨ ਦੇ ਵਿੱਚ ਤਾਂ ਨਹੀਂ ਸੀ?
ਜੀ, ਉਹਨੂੰ ਇਹੀ ਡਿਪਰੈਸ਼ਨ ਹੁੰਦਾ ਸੀ ਕਿ ਮੇਰੀ ਵਾਈਫ ਚਲੀ ਗਈ ਹੈ, ਹੋਰ ਉਹਨੂੰ ਕੋਈ ਕਿਸੇ ਨਾਲ ਨਹੀਂ ਸੀ ਹੈਗਾ।
ਤੇ ਤੁਹਾਡੇ ਪ- ਪਰਿਵਾਰ ਬਾਰੇ ਵੀ ਜਾਣਨਾ ਚਾਹੁੰਦੇ ਆ, ਇਹ ਬੱਚੇ ਬਾਰੇ ਵੀ ਜਾਣਨਾ।
ਜੀ, ਪਰਿਵਾਰ ਦੇ ਵਿੱਚ ਕੋਈ ਵੀ ਨਹੀਂ ਹੈ। ਵੱਡਾ ਬ੍ਰਦਰ ਸੀ, ਉਹ ਪੂਰਾ ਹੋ ਗਿਆ, ਮੰਮੀ ਪਾਪਾ ਵੀ ਪੂਰੇ ਹੋ ਗਏ ਤੇ ਇਹਦੇ ਫਾਦਰ ਸਾਹਿਬ ਸੀ, ਉਹ ਵੀ ਪੂਰੇ ਹੋ ਗਏ।
ਤੁਹਾਡੇ ਹਸਬੰਡ?
ਜੀ, ਉਹਨਾਂ ਦੀ ਕਰੋਨਾ ਮਹਾਮਾਰੀ ਨਾਲ ਡੈਥ ਹੋ ਗਈ ਸੀ।
ਹੁਣ ਤੁਸੀਂ ਮਾਂ ਪੁੱਤ ਹੀ ਹੋ ਜਿਹੜੇ ਆਪਣੇ ਭਰਾ ਦੀ ਭਾਲ ਵਿੱਚ?
ਹਾਂਜੀ, ਅਸੀਂ ਦੋਨੋਂ ਮਾਂ ਪੁੱਤ ਹੀ ਹਾਂ ਜੀ।
ਪਹਿਲੇ ਪੋਸਟਰ ਫੜਨ ਦੀ ਕਿਉਂ ਲੋੜ ਪੈ ਗਈ? ਪੁਲਿਸ ਪੁਲਿਸ ਨੂੰ ਇਤਲਾਹ ਨਹੀਂ ਦਿੱਤੀ ਤੁਸੀਂ? ਪੁਲਿਸ ਨੂੰ ਦੱਸਿਆ ਨਹੀਂ ਕਿ ਭਰਾ ਤੁਹਾਡਾ ਲਾਪਤਾ ਹੋ ਰਿਹਾ?
ਜੀ, ਪੁਲਿਸ ਕੁਛ ਨਹੀਂ ਕਰ ਰਹੀ। ਮੈਂ ਸੱਤ ਤਰੀਕ ਨੂੰ ਰਿਪੋਰਟ ਲਿਖਵਾਈ ਹੈ, ਪਰ ਸਾਨੂੰ ਕੋਈ ਰਿਸਪੌਂਸ ਨਹੀਂ ਦਿੱਤਾ। ਇਕੱਤੀ ਤਰੀਕ ਦੀ ਇਕੱਤੀ ਤਰੀਕ ਨੂੰ ਮੀਡੀਆ ਨੇ ਜਾ ਕੇ ਕੀਤਾ ਵਾ ਕੁਛ ਤੇ ਤਾਂ ਕਰਕੇ ਰਿਪੋਰਟ ਦਰਜ ਹੋਈ ਹੈ, ਨਹੀਂ ਤਾਂ ਸਾਡੀ ਰਿਪੋਰਟ ਤੱਕ ਨਹੀਂ ਸੀ ਦਰਜ ਕੀਤੀ। ਹੁਣ ਵੀ ਉਹਨਾਂ ਨੇ ਕੁਛ ਨਹੀਂ ਦੱਸਿਆ ਹੋਇਆ ਸਾਨੂੰ, ਸਿਰਫ ਇੱਕ ਰਿਪੋਰਟ ਦਰਜ ਕੀਤੀ ਉਹਨਾਂ ਨੇ।
ਕੀ ਕਹਿੰਦੀ ਹੈ ਪੁਲਿਸ?
ਪੁਲਿਸ ਕੁਛ ਨਹੀਂ ਕਹਿੰਦੀ ਜੀ, ਕਹਿੰਦੇ ਜੀ ਆਪਾਂ ਥਾਣਿਆਂ 'ਚ ਭੇਜ ਦਿੱਤੀ, ਤੁਹਾਡੀ ਲਿਖਤੀ ਹੋ ਗਈ ਜੀ, ਬਸ ਜੀ, ਹੋਰ ਕੁਛ ਨਹੀਂ ਕਹਿੰਦੇ ਜੀ। ਉੱਥੇ
ਮੈंने ਪਹਿਲੀ ਵਾਰ ਇਸ ਤਰ੍ਹਾਂ ਹੋਇਆ ਤੁਹਾਡਾ ਭਰਾ ਤੁਹਾਡੇ ਤੋਂ ਦੂਰ ਗਿਆ ਜਾਂ ਪਹਿਲਾਂ ਵੀ ਕਦੀ ਹੋਇਆ ਜੇ ਪਹਿਲਾਂ ਵੀ ਜਾਂਦਾ ਹੋਵੇ, ਜੇ ਵਾਪਸ ਆ ਜਾਂਦਾ ਹੋਵੇ, ਜਾਂ ਪਹਿਲੀ ਵਾਰ ਹੀ ਇਸ ਤਰ੍ਹਾਂ ਹੋਇਆ?
ਨਹੀਂ ਵੀਰੇ, ਸਾਡਾ ਵੀਰ ਕਦੀ ਨਹੀਂ ਗਿਆ ਜੀ, ਪਹਿਲੀ ਵਾਰੀ ਸੀ ਸਾਡਾ ਵੀਰ ਜਿਹੜਾ ਗਿਆ ਜੀ। ਪਤਾ ਨਹੀਂ ਕੀ ਹੋ ਗਿਆ ਉਹਨੂੰ, ਕਿਸ ਤਰ੍ਹਾਂ ਚਲਾ ਗਿਆ, ਨਹੀਂ ਤੇ ਉਹ ਤਾਂ ਕਦੀ ਕਿਤੇ ਜਾਂਦਾ ਹੀ ਨਹੀਂ ਹੈਗਾ ਸੀ।
ਮਤਲਬ ਤੁਸੀਂ ਭੈਣ ਭਰਾ ਹੀ ਇੱਕ ਦੂਜੇ ਦਾ ਸਹਾਰਾ ਸੀ, ਉਹ ਤੁਹਾਡਾ ਆਸਰਾ ਸੀ ਤੇ ਤੁਸੀਂ ਉਹਦਾ ਸਹਾਰਾ ਬਣੇ।
ਹਾਂਜੀ, ਅਸੀਂ ਦੋਨੋਂ ਭੈਣ ਭਰਾ ਸੀ ਜੀ ਤੇ ਮੇਰਾ ਬੇਬੀ ਸੀ ਬਸ ਜੀ।
ਜਦੋਂ ਦਾ ਵੀਰ ਲਾਪਤਾ ਹੋਇਆ, ਕੀ ਬੀਤ ਰਹੀ ਹੈ ਉਸ ਵੇ- ਉਸ ਸਮੇਂ ਤੋਂ?
ਵੀਰੇ ਹੁਣ ਤੇ ਇਹੀ ਬੀਤ ਰਹੀ ਹੈ, ਮੇਰਾ ਵੀਰ ਹੁਣੇ ਆਂਦਾ, ਹੁਣੇ ਆਂਦਾ, ਬਸ ਸਾਨੂੰ ਤਾਂ ਕੁਝ ਸਮਝ ਨਹੀਂ ਆਉਂਦਾ ਜੀ।
ਜਦੋਂ ਦਰਵਾਜ਼ੇ ਤੇ ਕੋਈ ਆਵਾਜ਼ ਵੀ ਦਿੰਦਾ ਤਾਂ ਇਸ ਤਰ੍ਹਾਂ ਜਾਪਦਾ ਨਾ ਜਿਵੇਂ ਭਰਾ ਤੁਹਾਡਾ ਵਾਪਸ ਮੁੜ ਆਇਆ।
ਬਸ ਸਾਨੂੰ ਵੀ ਇਹੀ ਰਾਤ ਨੂੰ ਸਵੇਰੇ ਹੀ ਲੱਗਾ ਰਹਿੰਦਾ ਕਿ ਹੁਣੇ ਦਰਵਾਜ਼ਾ ਖੜਕੂਗਾ, ਹੁਣੇ ਖੜਕੂਗਾ, ਪਰ ਕੋਈ ਸਮਝ ਨਹੀਂ ਆਉਂਦੀ ਕਿ ਵੀਰ ਮੇਰਾ ਕਿੱਥੇ ਚਲਾ ਗਿਆ।
ਤਾਂ ਜ਼ਰੂਰ ਜੀ, ਇਸ ਭੈਣ ਦਾ ਰੋ ਰੋ ਬੁਰਾ ਹਾਲ ਹੈ। ਚਾਰ ਸਾਲ ਦਾ ਬੱਚਾ ਜਿਹੜਾ ਆਪਣੀ ਮਾਂ ਦੇ ਨਾਲ, ਇਹ ਤਸਵੀਰਾਂ ਵਿੱਚ ਦੇਖ ਰਹੇ ਹੋ ਜੀ, ਅੱਥਰੂ ਪੂੰਝਦਾ ਹੋਇਆ ਨਜ਼ਰ ਆ ਰਿਹਾ ਹੈ। ਚਾਹੇ ਪ- ਵੀਰ ਛੋਟੇ ਬੱਚੇ ਨੂੰ ਨਹੀਂ ਪਤਾ, ਪਰ ਉਹ ਆਪਣੀ ਮਾਂ ਦੇ ਅੱਥਰੂ ਜਿਹੜੇ ਪੂੰਝ ਰਿਹਾ। ਉਹਨੂੰ ਪਤਾ ਜੇ ਮੇਰੀ ਮਾਂ ਰੋ ਰਹੀ ਹੈ। ਭਰਾ ਵਾਸਤੇ ਇੰਨਾ ਰੋਣਾ ਜਿਹੜਾ ਇਸ ਭੈਣ ਦਾ ਹੈ ਜੇ ਉਹਦਾ ਸਹਾਰਾ ਬਣਿਆ ਹੋਇਆ ਸੀ। ਤਾਂ ਹੱਥਾਂ ਦੇ ਵਿੱਚ ਪੋਸਟਰ ਫੜ ਲਏ ਨੇ ਇਸ ਭੈਣ ਨੇ। ਤਾਂ ਭੈਣੇ, ਕਿੰਨੀਆਂ ਕਿ ਦੁਆਵਾਂ ਤੋਂ ਬਾਅਦ ਮਿਲਿਆ ਸੀ ਭਰਾ ਇਹ?
ਮੇਰੇ ਛੋਟਾ ਵੀਰ ਹੁੰਦਾ, ਸਭ ਦਾ ਲਾਡਲਾ ਹੁੰਦਾ ਵਾ। ਅਸੀਂ ਤਾਂ ਇਹੀ ਕਹਿੰਦੇ ਕਿ ਮੇਰਾ ਵੀਰ ਘਰੇ ਆ ਜਾਵੇ, ਜਿੱਥੇ ਵੀ ਜਿਹਦੇ ਕੋਲ ਵੀ ਹੈਗਾ, ਪਰ ਹੱਥ ਜੋੜ ਕੇ ਬੇਨਤੀ, ਮੇਰੇ ਵੀਰ ਨੂੰ ਮੇਰੇ ਕੋਲ ਛੱਡ ਜਾਵੋ।
ਬਚਪਨ ਦੇ ਵਿੱਚ ਬੜੀਆਂ ਲੜਾਈਆਂ ਹੁੰਦੀਆਂ ਨੇ, ਆਂਦੇ ਜੇ ਲੜਨ ਦੀ ਰਾਤ ਆਵੇ, ਵਿਛੜਨ ਦੀ ਰਾਤ ਨਾ ਆਵੇ। ਅੱਜ ਵਿਛੜਿਆ ਵੀਰ ਤਾਂ ਪਤਾ ਚੱਲਦਾ ਹੋਏਗਾ ਜੀ ਕਿੰਨੀ ਮੁਸੀਬਤਾਂ ਪੈਂਦੀਆਂ ਨੇ।
ਵੀਰ ਉਹ ਤਾਂ ਕਿਸੇ ਨਾਲ ਲੜਦਾ ਵੀ ਨਹੀਂ ਸੀ, ਮੈਂ ਝਿੜਕਾਂ ਮਾਰਦੀ ਸੀ, ਪਰ ਕੋਈ ਜਵਾਬ ਨਹੀਂ ਸੀ ਮੈਨੂੰ ਕਦੀ ਵੀ ਦਿੱਤਾ। ਪਰ ਅੱਜ ਕੋਈ ਸਮਝ ਨਹੀਂ ਆਉਂਦੀ ਕਿ ਸਾਡਾ ਵੀਰ ਕਿੱਥੇ ਹੈਗਾ, ਮੈਂ ਠੰਡ 'ਚ ਕੀ ਕਰਦਾ ਹੋਏਗਾ।
ਤਾਂ ਭੈਣੇ, ਕੀ ਅਪੀਲ ਲਾਉਣੀ ਚਾਹੁੰਦੇ ਹੋ ਸਾਡੇ ਚੈਨਲ ਦੇ ਮਾਧਿਅਮ ਨਾਲ, ਜਿਹੜੇ ਦੂਰ ਦੁਰਾਡੇ ਤੁਹਾਨੂੰ ਦੇਖ ਰਹੇ ਨੇ, ਕੀ ਅਪੀਲ ਲਾਉਣੀ?
ਮੈਂ।